Waheguru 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 Waheguru
Waheguru Waheguru Waheguru Waheguru
Waheguru Waheguru Waheguru Waheguru
Waheguru Waheguru Waheguru Waheguru
Waheguru Waheguru
Waheguru Waheguru Waheguru Waheguru Waheguru Waheguru
Waheguru Waheguru
Waheguru Waheguru
Waheguru
Waheguru Waheguru
Waheguru Waheguru
Waheguru Waheguru
Waheguru Waheguru
Waheguru Waheguru
Waheguru Waheguru Waheguru. ਪਾ ਦੇ ਮਾਲਕਾ ਮੈਨੂੰ ਖੈਰ ਬੰਦਗੀ ਦਾ, ਪਾ ਦੇ ਮਾਲਕਾ ਮੈਨੂੰ ਖੈਰ ਬੰਦਗੀ ਦਾ।
ਦੇ ਮਾਲਕਾ ਮੈਨੂੰ ਖੈਰ ਬੰਦਗੀ ਦਾ, ਦੇ ਮਾਲਕਾ ਮੈਨੂੰ ਖੈਰ ਬੰਦਗੀ ਦਾ।
ਪਾ ਦੇ ਮਾਲਕਾ ਮੈਨੂੰ ਖੈਰ ਬੰਦਗੀ ਦਾ, ਪਾ ਦੇ ਮਾਲਕਾ ਮੈਨੂੰ ਖੈਰ ਬੰਦਗੀ ਦਾ।
ਪਾ ਦੇ ਮਾਲਕਾ ਮੈਨੂੰ ਖੈਰ ਬੰਦਗੀ ਦਾ, ਪਾ ਦੇ ਮਾਲਕਾ ਮੈਨੂੰ ਖੈਰ ਬੰਦਗੀ ਦਾ।
ਪਾ ਦੇ ਮਾਲਕਾ ਮੈਨੂੰ ਖੈਰ ਬੰਦਗੀ ਦਾ, ਪਾ ਦੇ ਮਾਲਕਾ ਮੈਨੂੰ ਖੈਰ ਬੰਦਗੀ ਦਾ।
ਪਾ ਦੇ ਮਾਲਕਾ ਮੈਨੂੰ ਖੈਰ ਬੰਦਗੀ ਦਾ, ਪਾ ਦੇ ਮਾਲਕਾ ਮੈਨੂੰ ਖੈਰ ਬੰਦਗੀ ਦਾ।
ਖੈਰ ਬੰਦਗੀ ਦਾ ਮੈਨੂੰ ਖੈਰ ਬੰਦਗੀ ਦਾ, ਖੈਰ ਬੰਦਗੀ ਦਾ ਮੈਨੂੰ ਖੈਰ ਬੰਦਗੀ ਦਾ,
ਖੈਰ ਬੰਦਗੀ ਦਾ ਮੈਨੂੰ ਖੈਰ ਬੰਦਗੀ ਦਾ, ਖੈਰ ਬੰਦਗੀ ਦਾ ਮੈਨੂੰ ਖੈਰ ਬੰਦਗੀ ਦਾ।
ਖੈਰ ਬੰਦਗੀ ਦਾ, ਖੈਰ ਬੰਦਗੀ ਦਾ, ਖੈਰ ਬੰਦਗੀ ਦਾ,
ਖੈਰ ਬੰਦਗੀ ਦਾ ਮੈਨੂੰ ਖੈਰ ਬੰਦਗੀ ਦਾ, ਖੈਰ ਬੰਦਗੀ ਦਾ ਮੈਨੂੰ ਖੈਰ ਬੰਦਗੀ ਦਾ।
ਪਾ ਦੇ ਮਾਲਕਾ ਮੈਨੂੰ ਖੈਰ ਬੰਦਗੀ ਦਾ, ਪਾ ਦੇ ਮਾਲਕਾ ਮੈਨੂੰ ਖੈਰ ਬੰਦਗੀ ਦਾ।
ਮਾਲਕਾ ਮੈਨੂੰ ਖੈਰ ਬੰਦਗੀ ਦਾ, ਪਾ ਦੇ ਮਾਲਕਾ ਮੈਨੂੰ ਖੈਰ ਬੰਦਗੀ ਦਾ।
ਪਾ ਦੇ ਮਾਲਕਾ ਮੈਨੂੰ ਖੈਰ ਬੰਦਗੀ ਦਾ, ਪਾ ਦੇ ਮਾਲਕਾ ਮੈਨੂੰ ਖੈਰ ਬੰਦਗੀ ਦਾ।
ਦਿਲੋਂ ਮੁਹੱਬਤ ਜਿਨ ਸੇ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚਿਆ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਤੇ ਪੋਏ ਭਾਰ ਥੀਏ। ਆਪ ਲਿਏ ਲੜ ਲਾਏ ਦਰ ਦਰਵੇਸ਼ ਸੇ, ਤਿਨ ਧੰਨ ਜਣੇਂਦੀ ਮਾਉ ਸਫ ਪਰਵਰਦਗਾਰ ਪਾਰ ਅਗੰਮ ਬੇਅੰਤ ਤੂੰ। ਜਿਨਾ ਪਛਾਤਾ ਸੱਚ ਚੁੰਮਾ ਪੈਰ ਮੂੰਹ, ਤੇਰੀ ਪਨਹ ਖੁਦਾਏ ਤੂੰ ਬਖਸ਼ੰਦਗੀ। ਸ਼ੇਖ ਫਰੀਦਾ ਖੈਰ ਦੀਜੈ ਬੰਦਗੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਸਮਾਈ ਪਾਈ ਖੰਡਾਂ ਬ੍ਰਹਮੰਡਾਂ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਸੀਸ ਝੁਕਾਈਏ, ਹੱਥ ਜੋੜ ਕੇ ਫਤਿਹ ਦਾ ਕਰੀਏ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸਤਿਗੁਰ ਮਹਾਰਾਜ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਹੋਈ ਹੈ। ਕਲਯੁਗ ਦੇ ਭਿਆਨਕ ਸਮੇਂ ਦੇ ਅੰਦਰ ਆਪਾਂ ਸਾਰਿਆਂ ਨੂੰ ਸਿਫਤ ਸਲਾਹ ਦੀਆਂ ਦੀਆਂ ਭਾਗ ਘੜੀਆਂ ਪ੍ਰਾਪਤ ਹੋ ਰਹੀਆਂ ਨੇ। ਇਸ ਸਥਾਨ ਤੇ ਹਰ ਮਹੀਨੇ ਦੇ ਪਹਿਲੇ ਐਤਵਾਰ ਦੇ ਸਮਾਗਮ ਹੁੰਦੇ ਹਨ। ਬਾਕੀ ਸਾਰੇ ਐਤਵਾਰ ਅਤੇ ਪੂਰਨਮਾਸ਼ੀ ਦਾ ਸਮਾਗਮ Ratwara Sahib ਦੇ ਪਾਵਨ ਅਸਥਾਨ ਤੇ ਹੁੰਦਾ ਹੈ। ਬਾਰਾਂ ਵਜੇ ਤੋਂ ਲੈ ਕੇ ਹੁਣ ਤੱਕ ਆਪ ਜੀਆਂ ਨੇ ਬੜੇ ਪਿਆਰ ਨਾਲ ਗੁਰਬਾਣੀ ਦੇ ਰਸ ਭਿੰਨੇ Kirtan ਅਤੇ ਗੁਰਮਤਿ ਵਿਚਾਰਾਂ ਸਰਵਣ ਕੀਤੀਆਂ ਹਨ। ਹੁਣੇ ਹੁਣੇ ਆਪ ਜੀ ਬਾਬਾ ਰਣਜੀਤ ਸਿੰਘ ਜੀ ਪਾਸੋਂ ਗੁਰਮਤਿ ਵਿਚਾਰਾਂ ਸਰਵਣ ਕਰ ਰਹੇ ਸੀ। ਜੋ ਬਾਕੀ ਹੈ ਕਰਨ ਵਾਲੇ ਮਨ ਚਿਤ ਬਿਰਤੀਆਂ ਇਕਾਗਰ ਕਰਕੇ ਗੁਰ ਸ਼ਬਦ ਨਾਲ ਜੁੜੀਏ। ਅੱਜ ਸੰਸਾਰ ਭਰ ਦੇ ਅੰਦਰ ਕਰਕੇ ਸਾਡੇ ਦੇਸ਼ ਭਾਰਤ ਦੇ ਅੰਦਰ ਇਸ ਗੱਲ ਦੀ ਬੜੀ ਗੰਭੀਰਤਾ ਬਣੀ ਹੋਈ ਹੈ ਕਿ ਜਲ ਹੈ, ਨਾ ਹਵਾ ਸ਼ੁੱਧ ਰਹੀ ਹੈ ਔਰ ਨਾ ਪਵਿੱਤਰਤਾ ਹੋ ਰਹਿ ਰਹੀ ਹੈ।
ਯਤਨ ਕਰਨ ਵਾਸਤੇ ਉਦਮ ਕੀਤਾ ਜਾ ਰਿਹਾ ਹੈ ਕਿ ਅੱਜ ਨਦੀਆਂ ਦਰਿਆ ਵੀ ਮੈਲੇ ਹਨ, ਹਵਾ ਵੀ ਸ਼ੁੱਧ ਨਹੀਂ ਰਹੀ, ਪ੍ਰਦੂਸ਼ਣ ਇੰਨਾ ਵੱਧ ਚੁੱਕਾ ਹੈ ਔਰ ਧਰਤੀ ਦਾ ਜਿਹੜਾ ਹਾਲ ਹੈ ਉਹ ਵੀ ਸਾਡੇ ਸਾਹਮਣੇ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਜਦ ਬੇਨਤੀ ਕਰੀਏ, ਸੱਚੇ ਪਾਤਸ਼ਾਹ ਇਹਦਾ ਸਭ ਦਾ ਜਵਾਬ ਇੱਕ ਹੀ ਵਚਨ ਵਿੱਚ ਦੇ ਦਿੰਦੇ ਹੈ। ਮਹਾਰਾਜ ਕਹਿੰਦੇ, ਮਨ ਮੈਲੈ ਸਭ ਕੁਛ ਮੈਲੈ, ਤਨ ਧੋਤੈ ਮਨ ਹੱਛਾ ਨਾ ਹੋਏ। ਮਨ ਜੇ ਮੈਲੈ ਸਭ, ਜੇਕਰ ਅਸੀਂ ਵੀ ਜਲ ਦੀ ਪਵਿੱਤਰਤਾ ਚਾਹੁੰਦੇ ਹਾਂ, ਸ਼ੁੱਧ ਚਾਹੁੰਦੇ ਹਾਂ, ਸਾਫ਼ ਚਾਹੁੰਦੇ ਹਾਂ, ਹਵਾ ਸ਼ੁੱਧ ਧਰਤੀ ਦੀ ਪਵਿੱਤਰਤਾ ਚਾਹੁੰਦੇ ਹਾਂ, ਤੇ ਲੋੜ ਹੈ ਮਨ ਦੀ ਮੈਲ ਦੂਰ ਹੋਵੇ। ਜਿੰਨਾ ਚਿਰ ਮਨ ਦੀ ਮੈਲ ਦੂਰ ਨਹੀਂ ਹੁੰਦੀ, ਓਨਾ ਚਿਰ ਪ੍ਰਦੂਸ਼ਣ ਖਤਮ ਨਹੀਂ ਹੋਣਾ। ਇਸ ਕਰਕੇ ਜਦੋਂ ਮਨ ਦੀ ਮੈਲ ਦੂਰ ਹੋ ਜਾਏਗੀ, ਮਨ ਨਿਰਮਲ ਹੋ ਜਾਏਗਾ, ਤੇ ਆਪਣੇ ਆਪ ਹੀ ਬਾਹਰਲੀ ਪਵਿੱਤਰਤਾ ਵੱਲ ਧਿਆਨ ਦੇ। ਮਨ ਮੈਲਾ ਕਿਉਂ ਹੈ? ਅੱਜ ਤੋਂ ਹੀ ਮੈਲਾ ਨਹੀਂ। ਮਹਾਰਾਜ ਕਹਿੰਦੇ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹੋ। ਖੰਦਲੀ ਧੋਤੀ ਉਜਲੀ ਨਾ ਹੋਵਈ, ਜੇ ਸੋ ਧੋਵਣ ਪਾਹੋ। ਜਨਮਾਂ ਜਨਮਾਂ ਦੀ ਮਨ ਨੂੰ ਮੈਲ ਲੱਗੀ ਹੋਈ ਹੈ। ਜਿੰਨਾ ਮਨ ਮੈਲਾ ਹੋਏਗਾ, ਓਨਾ ਇਹ ਦੁਖੀ ਪਰੇਸ਼ਾਨ ਹੋਏਗਾ, ਰੋਗੀ ਹੋਏਗਾ, ਕਿਉਂਕਿ ਇਹ ਦੋਸ਼ ਹੈ ਮਨ ਦੇ ਸਭ ਤੋਂ ਵੱਡਾ। ਪਹਿਲਾ ਹੈ, ਦੂਸਰੀ ਵਿਖੇਪਤਾ ਹੈ, ਤੀਸਰਾ ਅਵਰਨ ਹੈ। ਵਿਖੇਪਤਾ ਹੈ ਚੰਚਲਤਾਈ, ਜਿਵੇਂ ਪਾਰਾ ਇੱਕ ਜਗ੍ਹਾ ਨਹੀਂ ਟਿਕਦਾ, ਇਸ ਤਰ੍ਹਾਂ ਮਨ ਟਿਕਦਾ ਨਹੀਂ।
ਪੜਦਾ ਗਿਆਨ ਦੋ ਪਹਿਲਾ ਤੇ ਮਰ ਕਹਿੰਦੇ ਮਨ ਮੈਲ ਹੈ ਸਭ ਕੁਛ ਮੈਲ, ਤਨ ਤਾ ਮਨ। ਇਹ ਮਨ ਦੀ ਮੈਲ ਕਿਵੇਂ ਦੂਰ ਹੋਏਗੀ? ਰੋਜ਼ ਹੱਥ ਪੈਰ ਉਹ ਰੰਗ simran ਨਾਲ ਧੁਪਣੀ ਹੈ। ਇਹਨੂੰ ਮਿੱਟੀ ਤੇ ਸਰੀਰ ਹੋ ਜਾਂਦੇ, ਕਿੰਨੇ ਵੀ ਨਾਲ ਸਾਫ਼, ਪਰ ਇਹ ਜਿਹੜੀ ਮਨ ਦੀ ਮੈਲ ਹੈ ਸਾਬਣ ਨਾਲ ਸਾਫ਼ ਹੁੰਦੀ ਹੈ। ਨਾਲ ਮਨ simran ਹੁਣ ਜੇ ਜਾਂ ਹਨ, ਇਹ ਲੋੜ ਹੈ ਅੰਦਰ ਜਪਣ ਸੁਣ ਦੀ, ਭਾਵੇਂ ਬਹੁਤ ਪ੍ਰਮਾਣ ਲੋ ਸੇ ਦਿੱਤੇ ਲੱਖ ਤਰੱਕੀਆਂ ਕਰ ਲਵੇ।
ਕਾਰ ਆਕਾਸ਼ ਤੇ ਆਕਾਸ਼ ਤੋਂ ਧਰਤੀ ਤੇ ਆ ਜਾਵੇ। ਗਾਛੇਣ ਨੈਣ ਭਰੇਣ ਨਾਨਕ ਬਿਨਾ ਸਾਧੂ ਨਾ ਸਿੱਧਤ। ਬਾਹਰਲੇ ਜਿਹੜੇ ਸੁੱਖ ਹਨ ਨਾ ਲੱਗਦਾ। ਲੋਕ ਸ਼ਾਂਤੀ ਮਨ simran ਜਾਵੇ ਦਾ ਸੀ ਸਾਲਾਂ ਜਾ ਬਿਲਡਿੰਗ ਚਾਰ ਘਰ ਦੀਆਂ ਦੀ ਇੱਥੇ ਨਹੁੰ ਦਾ ਮੂੰਹ ਤਿਆਰੀਆਂ ਲੈ ਔਰ ਆਪ ਹੀ ਉਹਨਾਂ ਤੋਂ ਡਰ ਰਿਹਾ, ਕਿਉਂਕਿ ਮਨ ਨਿਰਮਲ ਨਹੀਂ। ਮੈਲੇ ਮਨ ਦੀਆਂ ਨਿਸ਼ਾਨੀਆਂ ਹਨ। ਜਿੰਨੇ ਨੂੰ ਪ੍ਰਾਪਤ ਓਨਾ ਹੀ ਇਹ ਦੁਖੀ ਹੋ ਗਿਆ। ਵਿੱਚ ਪੈਰ ਬਾਲੀ ਰੋਵੈ ਨਾਹਿ ਪਤਾਰ, ਨਾਨਕ ਦੁਖੀਆ ਸਭ ਸੰਸਾਰ। ਤਾਰ ਗੁਰੂ ਨਾਮ ਵਿੱਚ ਬਿਨ ਸਤਿਗੁਰੂ ਨਾਚਾਰ ਪੀ ਹੜੀ ਦੀ ਸ਼ਰਨ ਕੋਸ਼ਿਸ਼ ਮਾਰੇ ਕੇ ਸਿੱਖ ਸਿਮਰਨਾ ਦੇਸ਼ ਹੈ ਕਿ ਨਹੀਂ, ਪਰ ਜੇ ਵਿੱਚ ਨਾ ਮਾਰੇ ਕਹਿੰਦੇ ਸਾਰੇ ਸੁੱਖਾਂ ਦੀ ਉਹਨੂੰ ਪ੍ਰਾਪਤੀ ਹੈ। ਗੁਰੂ ਕਾ ਸਿੱਖ ਕੌਣ ਹੈ, ਉਹਦੇ ਬਾਰੇ ਗੁਰੂ ਮਹਾਰਾਜ ਆਪ ਬਚਨ ਕਰਦੇ। ਧੰਨ ਗੁਰੂ ਰਾਮ ਕੇ ਉੱਠ ਕੇ ਤੇ ਆਵੇ ਹਰੀ ਨਾਮ ਨੂੰ, ਸਿੱਖ ਜਿਹੜਾ ਸਤਿਗੁਰਾਂ ਦਾ। ਉੱਠ ਕੇ ਤੇ ਆਵੇ ਹਰੀ ਨਾਮ ਨੂੰ, ਸਿੱਖ ਜਿਹੜਾ ਸਤਿਗੁਰਾਂ ਦਾ।
ਉੱਠ ਕੇ ਤੇ ਆਵੇ ਹਰੀ ਨਾਮ ਨੂੰ, ਸਿੱਖ ਜਿਹੜਾ ਸਤਿਗੁਰਾਂ ਦਾ। ਕੇ ਤੇ ਆਵੇ ਹਰੀ ਨਾਮ ਨੂੰ, ਸਤਿਗੁਰਾਂ ਦਾ।
ਉੱਠ ਕੇ ਧਿਆਵੇ ਹਰੀ ਨਾਮ ਨੂੰ, ਸਿੱਖ ਜਿਹੜਾ ਸਤਿਗੁਰਾਂ। ਮਲ ਕੇ ਉੱਠ ਕੇ ਧਿਆਵੇ ਹਰੀ ਨਾਮ ਨੂੰ, ਸਿੱਖ ਜਿਹੜਾ ਸਤਿਗੁਰਾਂ ਦਾ।
ਮੇਰੇ ਪਿਆਰੇ ਸਿੱਖ ਜਿਹੜਾ ਸਤਿਗੁਰਾਂ ਦਾ, ਮੇਰੇ ਪਿਆਰੇ ਜੀ ਸਿੱਖ ਜਿਹੜਾ ਸਤਿਗੁਰਾਂ ਦਾ।
ਪਿਆਰੇ ਸਿੱਖ ਜਿਹੜਾ ਸਤਿਗੁਰਾਂ ਦਾ, ਮੇਰੇ ਪਿਆਰੇ ਸਿੱਖ ਜਿਹੜਾ ਸਤਿਗੁਰਾਂ ਦਾ।
ਮੇਰੇ ਪਿਆਰੇ ਸਿੱਖ ਜਿਹੜਾ ਸਤਿਗੁਰਾਂ ਦਾ, ਮੇਰੇ ਪਿਆਰੇ ਸਿੱਖ ਜਿਹੜਾ ਸਤਿਗੁਰਾਂ ਦਾ।
ਵਾਹ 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 ਸਿੱਖ ਜਿਹੜਾ ਸਤਿਗੁਰਾਂ ਦਾ, ਵਾਹ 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 ਸਿੱਖ ਜਿਹੜਾ ਸਤਿਗੁਰਾਂ ਦਾ।
ਵਾਹ ਵਾਹ ਸਿੱਖ ਜਿਹੜਾ ਸਤਿਗੁਰਾਂ ਦਾ, ਵਾਹ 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 ਸਿੱਖ ਜਿਹੜਾ ਸਤਿਗੁਰਾਂ ਦਾ।
ਵਾ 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 ਸਿੱਖ ਜਿਹੜਾ ਸਤਿਗੁਰਾਂ ਦਾ, ਵਾ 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 ਸਿੱਖ ਜਿਹੜਾ ਸਤਿਗੁਰਾਂ ਦਾ।
ਭਲਕੇ ਉੱਠ ਕੇ ਧਿਆਵੇ ਹਰੀ ਨਾਮ ਨੂੰ, ਧਿਆਵੇ ਹਰੀ ਨਾਮ ਨੂੰ, ਸਿੱਖ ਜਿਹੜਾ ਸਤਿਗੁਰਾਂ ਦਾ। ਉੱਠ ਕੇ ਧਿਆਵੇ ਹਰੀ ਨਾਮ ਨੂੰ, ਸਿੱਖ ਜਿਹੜਾ ਸਤਿਗੁਰਾਂ ਦਾ।
ਉੱਠ ਕੇ ਧਿਆਵੇ ਹਰੀ ਨਾਮ ਨੂੰ, ਸਿੱਖ ਜਿਹੜਾ ਸਤਿਗੁਰਾਂ ਦਾ। ਉਹ ਭਲਕੇ ਉੱਠ ਕੇ ਧਿਆਵੇ ਹਰੀ ਨਾਮ ਨੂੰ, ਸਿੱਖ ਜਿਹੜਾ ਸਤਿਗੁਰਾਂ ਦਾ।
ਕੇ ਉੱਠ ਕੇ ਧਿਆਵੇ ਹਰੀ ਨਾਮ ਨੂੰ, ਸਿੱਖ ਜਿਹੜਾ ਸਤਿਗੁਰਾਂ ਦਾ। ਭਲਕੇ ਉੱਠ ਕੇ ਧਿਆਵੇ ਹਰੀ ਨਾਮ ਨੂੰ, ਸਿੱਖ ਜਿਹੜਾ ਸਤਿਗੁਰਾਂ ਦਾ।
ਸਾਨੂੰ ਕੋਈ ਪੁੱਛੇ ਤੁਸੀਂ ਕੌਣ, ਸਾਡਾ ਪਹਿਲਾ ਇਹ ਜਵਾਬ ਹੋਏਗਾ ਅਸੀਂ ਗੁਰੂ ਕੇ ਸਿੱਖ ਹਾਂ। ਹੁਣ Sahib ਕਹਿੰਦੇ ਜੇ ਭਾਈ ਤੁਸੀਂ ਗੁਰੂ ਕੇ ਸਿੱਖ ਹੋ ਤਾਂ ਆ ਬਚਨ ਤੁਹਾਡੇ ਹਿਰਦੇ ਵਿੱਚ ਵਸਦੇ ਨੇ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਉਹ ਉਠਾ ਨਾਮ ਧਿਆਵੇ। ਇੱਥੇ ਗਰੀਬ ਦੀ ਗੱਲ ਨਹੀਂ, ਅਮੀਰ ਦੀ ਗੱਲ ਨਹੀਂ, ਊਚ ਨੀਚ ਦੀ ਗੱਲ ਨਹੀਂ, ਜਾਤ ਪਾਤ ਦੀ ਕੋਈ ਗੱਲ ਨਹੀਂ, ਕਿਉਂਕਿ ਜਿਹੜਾ ਗੁਰੂ ਕਾ ਸਿੱਖ ਹੈ ਉਹ ਗੁਰੂ ਕਾ ਸਿੱਖ ਹੈ। ਭਾਵੇਂ ਅੱਜ ਵੀ ਸਾਡੇ ਅੰਦਰ ਵੰਡੀਆਂ ਪਈਆਂ ਹੋਈਆਂ ਨੇ, ਅਸੀਂ ਊਚ ਜਾਤ ਗੋ ਸਾਰਿਆਂ ਨੂੰ ਬਿਠਾ ਬਾਤ ਨਹੀਂ ਤੁਝ ਦੇ ਡਰ।
ਭਗਤ ਪਏ ਕਿ ਉਹ ਵੀ ਤੇ ਬਣ ਐਸਾ ਗੁਰ ਜੱਟ ਜੱਟਾਂ ਹੈ, Gurdwara ਹੈ, ਰਾਮਗੜੀਆਂ ਆਰ ਗੁਰੂ ਫਸੇ ਨਹੀਂ ਇਸੇ ਕਰ ਕੋਈ ਘਾਟ ਘਾਟਾ ਵਾਲਿਆਂ ਇੱਕ ਜੀ ਜਿੰਨਾ ਲਿਖੇ ਕਿ ਕਿਵੇਂ ਚਾਰ ਗਿਆ ਸੀ ਉਹ ਦੇ ਨਾਲ ਹਨ ਵਿੱਚ ਹਾਲ ਕਹਿੰਦੇ ਪਿਤਾ ਤੂੰ waheguru ਉਹਦੇ ਬੱਚੇ।
ਦਾ ਸਾਰੀ ਦੁਨੀਆ, ਸਾਰੀ ਦੁਨੀਆ, ਇਹ ਨੂਰ ਇਲਾਹੀ ਦਾ ਸਾਰੀ ਦੁਨੀਆ, ਸਾਰੀ ਦੁਨੀਆ।
ਇਹ ਨੂਰ ਇਲਾਹੀ ਦਾ ਸਾਰੀ ਦੁਨੀਆ, ਸਾਰੀ ਦੁਨੀਆ। ਨੂਰ ਇਲਾਹੀ ਦਾ ਸਾਰੀ ਦੁਨੀਆ, ਸਾਰੀ ਦੁਨੀਆ।
ਨੂਰ ਇਲਾਹੀ ਦਾ ਸਾਰੀ ਦੁਨੀਆ, ਸਾਰੀ ਦੁਨੀਆ। ਏ ਨੂਰ ਇਲਾਹੀ ਦਾ ਸਾਰੀ ਦੁਨੀਆ, ਸਾਰੀ ਦੁਨੀਆ।
ਨੂਰ ਇਲਾਹੀ ਦਾ ਸਾਰੀ ਦੁਨੀਆ, ਸਾਰੀ ਦੁਨੀਆ, ਇਹ ਨੂਰ ਇਲਾਹੀ ਦਾ ਸਾਰੀ ਦੁਨੀਆ, ਸਾਰੀ ਦੁਨੀਆ।
ਨੂਰ ਇਲਾਹੀ, ਨੂਰ ਇਲਾਹੀ, ਨੂਰ ਇਲਾਹੀ, ਨੂਰ ਇਲਾਹੀ।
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 ਨੂਰ ਇਲਾਹੀ, ਨੂਰ ਇਲਾਹੀ, ਨੂਰ ਇਲਾਹੀ, ਨੂਰ ਇਲਾਹੀ।